ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੇ ਸੂਟਾਂ ਦੇ ਬਲੌਗ ਦੇ ਵਿੱਚ। ਬਹੁਤ ਸੋਹਣੇ ਸੂਟਸ ਰਹਿਣਗੇ, ਗਰਮ ਪਸ਼ਮੀਨੇ ਦੇ ਫੈਬਰਿਕਸ ਰਹਿਣਗੇ, ਰੰਗ ਬਰੰਗੇ ਸੂਟਸ ਨੇ ਜੀ। ਠੰਡ ਦੇ ਹਿਸਾਬ ਦੇ ਨਾਲ ਕਢਾਈ ਵਾਲੇ ਸੂਟ ਰਹਿਣਗੇ। ਜਿੰਨੇ ਵੀ ਸੂਟਸ ਲੈ ਕੇ ਆਏ ਅੱਜ, ਸਾਰੇ ਕਢਾਈ ਵਾਲੇ ਸੂਟਸ ਰਹਿਣਗੇ, ਤਾਂ ਜੁੜੇ ਰਹੋ ਸਾਡੇ ਤੱਕ ਐਂਡ ਤੱਕ। ਨਵੇਂ ਡਿਜ਼ਾਈਨਸ ਨੇ, ਨਵੇਂ ਸੂਟਸ ਨੇ। ਜਿੰਨੇ ਵੀ ਸੂਟਸ ਨੇ, ਸਾਰੇ ਰੈਡੀ ਟੂ ਡਿਸਪੈਚ ਨੇ, ਫॉर ਸੇਲ ਨੇ ਜੀ। ਤਾਂ ਤੁਸੀਂ ਜਲਦੀ ਦੇ ਆਰਡਰ ਪਲੇਸ ਕਰ ਲਿਓ ਤੇ ਜਿਹਨੇ ਪਹਿਲਾਂ ਆਰਡਰ ਪਲੇਸ ਕਰਤਾ, ਸੂਟ ਉਸੇ ਦਾ ਹੀ ਹੋ ਜਾਊਗਾ ਤੇ ਬਾਕੀ ਟਾਈਮ ਲੱਗਦਾ ਹੈ ਜੀ, ਤਾਂ ਜਲਦੀ ਦੇਣੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਪਹਿਲਾ ਸੂਟ ਹੈਗਾ ਜੀ ਗਾਜਰੀ ਰੰਗ ਦੇ ਉੱਤੇ। ਗਾਜਰੀ ਰੰਗ ਦੇ ਉੱਤੇ ਪਸ਼ਮੀਨੇ ਦਾ ਇਹ ਫੈਬਰਿਕ ਰਹੂਗਾ। ਬਹੁਤ ਸੋਹਣੀ ਬਲੈਕ ਧਾਗੇ ਦੇ ਨਾਲ ਇਹਦੀ ਐਮਬ੍ਰੋਇਡਰੀ ਕੀਤੀ ਗਈ ਹੈ। ਬਲੈਕ ਧਾਗੇ ਦੇ ਨਾਲ ਬੜੀ ਸੋਹਣੀ ਸੈਂਟਰ ਪੈਨਲ ਹੈ, ਸੈਂਟਰ ਪੈਨਲ ਹੈ ਜੀ, ਤੇ ਵਿੱਚ ਰਹਿਣਗੀਆਂ ਇਹਨਾਂ ਦੇ ਬੁੱਟੀਆਂ। ਵਿੱਚ ਸਾਰੇ ਸੂਟ ਦੇ ਰਹਿਣਗੀਆਂ ਇਹਨਾਂ ਦੇ ਬੁੱਟੀਆਂ, ਬੜੀਆਂ ਹੀ ਸੋਹਣੀਆਂ ਨੇ। ਤੇ ਐਵੇਂ ਜੁੱਕਰ ਹੀ ਇਹਨਾਂ ਦੀਆਂ ਬਾਹਾਂ ਦੇ ਉੱਤੇ ਰਹੂਗਾ। ਬਾਹਾਂ ਦੇ ਉੱਤੇ ਰਹੂਗੀ ਬੇਲ, ਬਹੁਤ ਸੋਹਣੀ ਇਹਨਾਂ ਦੇ ਬਲੈਕ ਧਾਗੇ ਦੇ ਨਾਲ ਖੁੱਲੀ ਡੁੱਲੀ ਬੇਲ ਹੈ ਜੀ, ਖੁੱਲੀ ਡੁੱਲੀ ਬੇਲ ਰਹੂਗੀ। ਤੁਸੀਂ ਇਹਨਾਂ ਨੂੰ ਬੈਲ ਸਲੀਵਸ ਬਣਾ ਸਕਦੇ ਹੋ, ਕੁੜਤੀ ਸਟਾਈਲ ਦੇ ਵਿੱਚ ਵੀ ਸਟਿਚ ਕਰਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹਦੀ ਓਵਰਆਲ ਲੁੱਕ ਹੈ ਜੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਰਹੂਗਾ। ਜੇ ਤੁਹਾਨੂੰ ਸੂਟ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਇਹ ਸੂਟ ਦੀ ਪ੍ਰਾਈਸ ਦੋ ਹਜ਼ਾਰ ਹੋਊਗੀ ਜੀ। ਗਾਜਰੀ ਸੂਟ ਦੀ ਪ੍ਰਾਈਸ ਦੋ ਹਜ਼ਾਰ ਹੋਊਗੀ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਹੈ ਜੀ ਇਹ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਉਸ ਨੂੰ ਸ਼ੇਅਰ ਵੀ ਕਰ ਦਿਓ ਨਾਲ ਆਪਦੀਆਂ ਫਰੈਂਡਸ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਸਹੇਲੀਆਂ ਦੇ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਇੱਕ ਆਪਸ਼ਨ ਹੋਰ ਆਉਂਦੀ ਹੈ ਭੈਣੋ ਵੀਡੀਓ ਦੇ ਵਿੱਚ, ਜਦ ਆਪਾਂ ਵੀਡੀਓ ਦੇਖਦੇ ਹਾਂ ਤਾਂ ਉਹਦੇ ਵਿੱਚ ਹਾਈਪ ਦੀ ਆਪਸ਼ਨ ਹੁੰਦੀ ਹੈ, ਤਾਂ ਹਾਈਪ ਜ਼ਰੂਰ ਕਰ ਦਿਆ ਕਰੋ। ਇੰਨੀ ਕੁ ਰਿਕੁਐਸਟ ਹੈ ਸਾਰੀਆਂ ਭੈਣਾਂ ਨੂੰ, ਹਾਈਪ ਜ਼ਰੂਰ ਕਰ ਦਿਆ ਕਰੋ। ਅਗਲਾ ਸੂਟ ਹੈ ਜੀ ਔਰੇਂਜਿਸ਼ ਪੀਚ ਦੇ ਉੱਤੇ। ਔਰੇਂਜਿਸ਼ ਪੀਚ ਦਾ ਇਹ ਸੂਟ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਰਹੂਗਾ। ਨੈਕ ਲਾਈਨ ਤੁਸੀਂ ਦੇਖ ਸਕਦੇ ਹੋ, ਸਾਰਾ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੈ, ਬਹੁਤ ਸੋਹਣਾ ਐਮਬ੍ਰੋਇਡਰੀ ਹੈ। ਸੈਂਟਰ ਨੈਕ ਹੈ ਜੀ, ਮਜੰਟਾ ਕਲਰ ਦੇ ਨਾਲ ਤੇ ਬੇਸ ਕਲਰ ਦੇ ਨਾਲ ਇਹਦੀ ਕਢਾਈ ਕੱਢੀ ਗਈ ਹੈ, ਬਹੁਤ ਹੀ ਪਿਆਰੀ। ਤੇ ਇਹਨਾਂ ਦੀਆਂ ਨਾਲ ਰਹਿਣਗੀਆਂ ਜੀ ਬਾਹਾਂ, ਬੜੀਆਂ ਸੋਹਣੀਆਂ ਇਹਨਾਂ ਦੀਆਂ ਬਾਹਾਂ ਨੇ, ਇਸ ਤਰੀਕੇ ਦੇ ਨਾਲ ਆਉਂਦੀਆਂ ਨੇ। ਫਰਿਲਸ ਰਹਿਣਗੀਆਂ, ਫਰਿਲਸ ਦੇ ਨਾਲ ਬਰੀਕ ਜਿਹੀ ਬੇਲ ਰਹੂਗੀ, ਬਰੀਕ ਜਿਹੀ ਬੇਲ ਰਹੂਗੀ। ਬਹੁਤ ਹੀ ਪਿਆਰੀਆਂ ਇਹਨਾਂ ਦੀਆਂ ਬਾਹਾਂ ਨੇ। ਤੇ ਤੁਸੀਂ ਇਸ ਨੂੰ ਫੈਰਨ ਸਟਾਈਲ 'ਚ ਬਣਾਉਣਾ ਚਾਹੁੰਦੇ ਹੋ, ਫੈਰਨ ਦੇ ਕੁੜਤੀ ਸਟਾਈਲ ਦੇ ਵਿੱਚ, ਜਿਵੇਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਪਟਿਆਲਾ ਸ਼ਾਹੀ, ਇੰਡੋ ਵੈਸਟਰਨ ਸਟਾਈਲ ਦੇ ਨਾਲ, ਪਾਕਿਸਤਾਨੀ ਸਟਾਈਲ ਦੇ ਨਾਲ, ਜਿਵੇਂ ਮਰਜ਼ੀ ਕਰਵਾ ਸਕਦੇ ਹੋ। ਬਹੁਤ ਸੋਹਣਾ ਔਰੇਂਜਿਸ਼ ਪੀਚ ਰੰਗ ਦਾ ਇਹ ਸੂਟ ਰਹੂਗਾ। ਇੱਕ ਵਾਰ ਤੁਸੀਂ ਇਸ ਤੇ ਫੇਰ ਨਿਗਾਹ ਮਾਰ ਲਓ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ ਸਾਡਾ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ, ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਤਿੰਨ ਤੇ ਸਾਨੂੰ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਆਹ ਕਲਰ ਹੈ, ਇਸ ਤੇ ਅਸੀਂ ਨੇ ਕਾਫੀ ਸਾਰੇ ਸੂਟਸ ਬਣਾਏ ਨੇ, ਰੈਡੀ ਟੂ ਡਿਸਪੈਚ ਨੇ।
ਕਲਰ ਸੇਮ ਰਹੂਗਾ ਤੇ ਤੇ ਡਿਜ਼ਾਈਨ ਤੁਸੀਂ ਸਭ ਦੇ ਵੱਖਰੇ ਵੱਖਰੇ ਰਹਿਣਗੇ। ਜਿੰਨੇ ਵੀ ਸੂਟਸ ਨੇ, ਸਭ ਦੇ ਡਿਜ਼ਾਈਨਸ ਵੱਖਰੇ ਨੇ ਜੀ, ਡਿਫਰੈਂਟ ਰਹਿਣਗੇ। ਤੁਸੀਂ ਇਹ ਬਣਾਉਣਾ ਚਾਹੁੰਦੇ ਹੋ ਤਾਂ ਇਹ ਪਿਕ ਕਰ ਸਕਦੇ ਹੋ, ਜੇ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਇਸ ਕਿਸੇ ਵੀ ਪਾਰਟਿਕੂਲਰ ਡਿਜ਼ਾਈਨ ਨੂੰ ਬਣਵਾਉਣਾ ਚਾਹੁੰਦੇ ਹੋ ਤਾਂ ਉਵੇਂ ਵੀ ਬਣ ਜਾਊਗਾ। ਬਹੁਤ ਸੋਹਣਾ ਖਿੜਮਾ ਜਾਂ ਗਾਜਰੀ ਰੰਗ ਹੈ ਜੀ, ਪਸ਼ਮੀਨੇ ਦਾ ਇਹ ਫੈਬਰਿਕ ਹੈ, ਬਹੁਤ ਸੋਹਣਾ। ਬੂਟੀਆਂ ਨੇ ਜੀ, ਕਲਰਫੁੱਲ ਬੂਟੀਆਂ ਰਹਿਣਗੀਆਂ ਇਸ ਤਰੀਕੇ ਦੇ ਨਾਲ ਨੇ, ਤੇ ਨੀਚੇ ਘੇਰੇ ਦੇ ਉੱਤੇ ਕਾਰਨਰਸ ਦੇ ਕਾਰਨਰ ਕੱਢੇ ਹੋਏ ਨੇ। ਆਹ ਇਹਨਾਂ ਦੇ ਹੇਠਾਂ ਕਾਰਨਰਸ ਕੱਢੇ ਹੋਏ ਨੇ, ਕਾਰਨਰਸ ਦੇ ਉੱਤੇ ਐਮਬ੍ਰੋਇਡਰੀ ਆਊਗੀ। ਐਮਬ੍ਰੋਇਡਰੀ ਹੈ, ਜੇ ਤੁਸੀਂ ਕਟਵਰਕ ਕਰਨਾ ਕਰਵਾਉਣਾ ਚਾਹੁੰਦੇ ਹੋ ਤਾਂ ਕਟਵਰਕ ਹੋ ਜਾਊਗਾ, ਜੇ ਐਜ਼ ਸੱਚ ਲੈਣਾ ਤਾਂ ਤੁਸੀਂ ਐਜ਼ ਸੱਚ ਲੈ ਲਓ। ਇਹਦੇ ਵਿੱਚ ਕਟਵਰਕ ਹੋ ਜਾਊਗਾ ਜੀ, ਜੇ ਕਟਵਰਕ ਕਰਾਉਣਾ ਚਾਹੁੰਦੇ ਹੋ। ਜੇ ਨਹੀਂ ਵੀ ਕਟਵਰਕ ਕਰਾਉਣਾ ਚਾਹੁੰਦੇ ਤਾਂ ਇਹ ਵੀ ਸੋਹਣਾ ਲੱਗਦਾ ਹੈ। ਕਾਰਨਰਸ ਨੇ ਕੱਢੇ ਹੋਏ, ਵਿੱਚ ਸਾਰੇ ਦੇ ਬੁੱਟੀਆਂ ਰਹਿਣਗੀਆਂ, ਬਹੁਤ ਸੋਹਣੀ ਸਾਰੀ ਭਰਮੀ ਇਹਦੀ ਸ਼ਰਟ ਰਹੂਗੀ ਤੇ ਬਾਹਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਬੁੱਟੀ ਹੀ ਆਊਗੀ ਜੀ। ਬਾਹਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਬੁੱਟੀ ਆਊਗੀ। ਬਹੁਤ ਸੋਹਣਾ ਗਾਜਰੀ ਜਾਂ ਖਿੜਮਾ ਜਾਂ ਇਹ ਰੰਗ ਹੈ, ਬਹੁਤ ਹੀ ਪਿਆਰਾ, ਠੰਡ ਦੇ ਹਿਸਾਬ ਦੇ ਨਾਲ ਬਹੁਤ ਸੋਹਣਾ ਸੂਟ ਹੈ ਜੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਬਹੁਤ ਸੋਹਣਾ ਸੂਟ ਹੈ, ਇਹਨੂੰ ਕਿਸੇ ਵੀ ਸਟਿਚਿੰਗ ਸਟਾਈਲ ਦੇ ਵਿੱਚ ਤੁਸੀਂ ਤੁਹਾਨੂੰ ਤਿਆਰ ਕਰਵਾ ਸਕਦੇ ਹੋ, ਸੂਟ ਸਾਥੋਂ ਤਿਆਰ ਕਰਵਾ ਸਕਦੇ ਹੋ। ਖਿੜਮਾ ਜਾਂ ਗਾਜਰੀ ਰੰਗ ਹੈ। ਗਾਜਰੀ ਰੰਗ ਦੇ ਅਸੀਂ ਕਾਫੀ ਸਾਰੇ ਸੂਟਸ ਲੈ ਕੇ ਆ ਰਹੇ ਹਾਂ, ਤਾਂ ਡਿਜ਼ਾਈਨ ਪਾਰਟਿਕੂਲਰਲੀ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਲਿਓ ਤੁਸੀਂ। ਅਗਲਾ ਸੂਟ ਹੈਗਾ ਜੀ ਬੇਬੀ ਪਿੰਕ ਦੇ ਉੱਤੇ, ਹਲਕਾ ਜਿਹਾ ਬੇਬੀ ਪਿੰਕ ਰੰਗ ਦਾ ਇਹ ਸੂਟ ਰਹੂਗਾ ਜੀ ਤੇ ਉਸ ਦੀ ਐਮਬ੍ਰੋਇਡਰੀ ਦਾ ਸਟਾਈਲ ਇਸ ਤਰੀਕੇ ਦੇ ਨਾਲ ਹੈ। ਐਮਬ੍ਰੋਇਡਰੀ ਇਹ ਸੈਂਟਰ ਪੈਨਲ ਰਹੂਗਾ ਜੀ, ਸੈਂਟਰ ਪੈਨਲ ਹੈ ਜੀ, ਇਹ ਸੈਂਟਰ ਪੈਨਲ ਹੈ, ਬਾਦਲੇ ਦੇ ਨਾਲ ਕਲੀਆਂ ਕੀਤੀਆਂ ਗਈਆਂ ਨੇ ਤੇ ਤਿੰਨ ਸੈਂਟਰ ਦੇ ਵਿੱਚ ਰਹਿਣਗੇ ਬੂਟੇ। ਬੂਟਿਆਂ ਦਾ ਕਲੋਜ਼ਅਪ ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਐਮਬ੍ਰੋਇਡਰੀ ਹੈ। ਸਾਰਾ ਇਹਦੇ ਵਿੱਚ ਬੇਬੀ ਪਿੰਕ ਦੇ ਨਾਲ ਸੇਮ ਧਾਗੇ ਦੇ ਨਾਲ ਦਾ ਪਾਣੀ ਫਿਰਿਆ ਹੋਇਆ ਜੀ। ਸੇਮ ਆਹ ਸਾਰੀ ਐਮਬ੍ਰੋਇਡਰੀ ਹੈ ਬੇਬੀ ਪਿੰਕ ਦੇ ਨਾਲ, ਜਿਹੜੇ ਨਾਲ ਦੇ ਕੱਪੜੇ ਦੀ ਐਮਬ੍ਰੋਇਡਰੀ ਮੇਬੀ ਸ਼ਾਇਦ ਉਹਨਾਂ ਕਲੀਅਰ ਹੋ ਰਿਹਾ ਹੈ ਕਿ ਨਹੀਂ, ਤੁਸੀਂ ਇਹਦਾ ਕਲੋਜ਼ਅਪ ਦੁਬਾਰੇ ਦੇਖ ਲਓ। ਆਹ ਸਾਰਾ ਜਿਹੜੀ ਬੇਸ ਕਲਰ ਹੈ, ਬੇਸ ਕਲਰ ਦੀ ਐਮਬ੍ਰੋਇਡਰੀ ਹੈ, ਹਾਈਲਾਈਟ ਡੋਮੀਨੇਟਿੰਗ ਕਲਰ ਨਾਲ ਕੀਤਾ, ਪਰ ਅੰਦਰ ਜਿਹੜੀ ਫਿਲਿੰਗ ਹੈ ਉਹ ਸਾਰੇ ਸੇਮ ਫੈਬਰਿਕ ਦੇ ਨਾਲ। ਇੱਥੇ ਐਕਚੁਅਲ ਚ ਦੇਖਣ ਚ ਇਹ ਦਿਖਦਾ ਹੈ, ਪਤਾ ਨਹੀਂ ਹੁਣ ਮੇਬੀ ਸ਼ਾਇਦ ਉਹਨਾਂ ਕਲੀਅਰ ਆ ਰਿਹਾ ਕਿ ਨਹੀਂ। ਤਿੰਨ ਬੂਟੇ ਰਹਿਣਗੇ ਜੀ ਸੈਂਟਰ 'ਚ ਤੇ ਬਾਹਾਂ ਦੇ ਉੱਤੇ ਵੀ ਇਹ ਇਸ ਤਰੀਕੇ ਨਾਲ ਐਡਾ ਵੱਡਾ ਹੀ ਬੂਟਾ ਰਹੂਗਾ। ਬਾਹਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਬੂਟਾ ਰਹੂਗਾ। ਬੇਬੀ ਪਿੰਕ ਇਹਦਾ ਕਲਰ ਹੈ, ਬਹੁਤ ਸੋਹਣਾ ਇਹ ਸੂਟ ਹੈ ਤੇ ਪ੍ਰਾਈਸ ਇਸ ਦੀ ਹੈਗੀ ਹੈ ਜੀ ਦੋ ਹਜ਼ਾਰ, ਦੋ ਹਜ਼ਾਰ ਇਸ ਦੀ ਪ੍ਰਾਈਸ ਹੈ। ਬਹੁਤ ਜੈਨੂਇਨ ਪ੍ਰਾਈਸ ਤੇ ਲੈ ਕੇ ਆਏ ਹਾਂ ਕਿ ਰੇਂਜ ਦੇ ਵਿੱਚ ਹੋਊਗਾ ਕਿ ਹਰ ਭੈਣ ਇਸ ਨੂੰ ਪੈਕ ਕਰ ਲੇ ਜਲਦੀ ਦੇ ਲਈ, ਹਨਾ। ਬਹੁਤ ਸੋਹਣੇ ਮਸ਼ੀਨੀ ਕਢਾਈ ਦੇ ਨੇ, ਕੰਪਿਊਟਰਾਈਜ਼ਡ ਨਹੀਂ ਹੈਗੇ। ਭੈਣਾਂ ਕਈ ਵਾਰ ਕਹਿੰਦੀਆਂ ਨੇ ਕਿ ਸਸਤੇ ਮਿਲਦੇ ਨੇ, ਇਹ ਮਸ਼ੀਨੀ ਕਢਾਈ ਦੇ ਨੇ ਭੈਣੋ। ਤਾਂ ਜਿਹੜੇ ਕੰਮ ਤੇ ਅਸੀਂ ਦੇ ਰਹੇ ਹਾਂ, ਕਾਸਟ ਬੜੀ ਜੈਨੂਅਨ ਹੈ ਸਾਡੀ, ਹਨਾ।
ਅਗਲਾ ਹੈਗਾ ਜੀ ਗਾਜਰੀ ਰੰਗ। ਬੜਾ ਸੋਹਣਾ ਇਹ ਖਿੜਵਾਂ ਜਿਹਾ ਗਾਜਰੀ ਰੰਗ ਹੈ। ਸੇਮ ਗਾਜਰੀ ਰੰਗ ਹੈ ਜਿਹੜਾ ਪਹਿਲਾਂ ਮੈਂ ਹੇਠਾਂ ਦਿਖਾਇਆ ਸੀਗਾ, ਪਰ ਇਹਦਾ ਡਿਜ਼ਾਈਨ ਡਿਫਰੈਂਟ ਰਹੂਗਾ ਜੀ। ਇਹਦਾ ਡਿਜ਼ਾਈਨ ਲਹਿਦਾ ਜਿਹੜਾ ਪਹਿਲੇ ਨਾਲੋਂ ਹੈ। ਇਹਦੇ ਵਿੱਚ ਕਲੀਆਂ ਨੇ ਜੀ, ਕਲੀਆਂ ਦੇ ਵਿੱਚ ਬੂਟੇ ਨੇ, ਸੈਂਟਰ ਦੇ ਵਿੱਚ ਰਹਿਣਗੇ ਬੂਟੇ, ਬਹੁਤ ਸੋਹਣੇ ਬੂਟੇ ਨੇ ਤੇ ਤਿੰਨ ਬੂਟੇ ਰਹਿਣਗੇ, ਦੋ ਕਲੀਆਂ ਰਹਿਣਗੀਆਂ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਐਮਬ੍ਰੋਇਡਰੀ ਦਾ ਕਲੋਜ਼ ਅਪ ਦੇਖ ਸਕਦੇ ਹੋ, ਫੁੱਲ ਦਾ ਕਲੋਜ਼ ਅਪ ਦੇਖੋ ਪਹਿਲਾਂ ਤੁਸੀਂ। ਬਹੁਤ ਹੀ ਪਿਆਰੇ ਇਹਨਾਂ ਦੇ ਧਾਗੇ ਲੱਗੇ ਨੇ, ਬੜੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਗਿਆ ਤੇ ਆਹ ਇਹਨਾਂ ਦੀਆਂ ਵੇਲਾਂ ਰਹਿਣਗੀਆਂ, ਆਹ ਇਹਨਾਂ ਦੀਆਂ ਵੇਲਾਂ ਰਹਿਣਗੀਆਂ ਤੇ ਆਹ ਇਹਨਾਂ ਦੀਆਂ ਖੁੱਲੀਆਂ ਡੁੱਲੀਆਂ ਸਲੀਵਸ ਤੇ ਐਮਬ੍ਰੋਇਡਰੀ ਆਊਗੀ। ਖੁੱਲੀਆਂ ਡੁੱਲੀਆਂ ਇਸ ਤਰੀਕੇ ਦੇ ਨਾਲ ਸਲੀਵਸ ਦੇ ਉੱਤੇ ਐਮਬ੍ਰੋਇਡਰੀ ਆਊਗੀ। ਬਹੁਤ ਹੀ ਭੈਣਾਂ ਦੀ ਕਲਰ ਦੀ ਸੀਗੀ ਡਿਮਾਂਡ ਕਿ ਥੋੜੇ ਜਿਹੇ ਉੱਭਰਵੇਂ ਰੰਗ ਹੋਣ, ਤਾਂ ਇਹ ਸਾਰੇ ਸੂਟਸ ਜਿਹੜੇ ਅੱਜ ਵਾਲੇ ਅਸੀਂ ਲੈ ਕੇ ਆਏ, ਥੋੜੇ ਡੋਮੀਨੇਟਿੰਗ ਕਲਰ ਲੈ ਕੇ ਆਏ ਹਾਂ। ਤਾਂ ਤੁਸੀਂ ਇਹਦੇ ਵਿੱਚ ਦੁਪੱਟਿਆਂ ਦੇ ਵਿੱਚ ਜਦ ਡਾਈ ਕਰਵਾਉਣੇ ਨੇ ਤਾਂ ਟਾਈ ਐਂਡ ਡਾਈ ਕਰਵਾ ਸਕਦੇ ਹੋ, ਜਾਂ ਇਹਨਾਂ ਰੰਗਾਂ ਦੀ ਜਿਹੜੀ ਕਢਾਈ ਦੇ ਰੰਗ ਨੇ ਉਹਨਾਂ ਦੇ ਵਿੱਚ ਰੰਗ ਪਵਾ ਸਕਦੇ ਹੋ, ਜਾਂ ਫਿਰ ਉਸ ਦੀ ਲੇਸਿੰਗ ਲਵਾ ਸਕਦੇ ਹੋ। ਭੈਣਾਂ ਦੀ ਡਿਮਾਂਡ ਸੀਗੀ ਕਿ ਕੁਝ ਡੋਮੀਨੇਟਿੰਗ ਰੰਗ ਹੋਣ, ਤਾਂ ਅਸੀਂ ਉਸ ਤਰੀਕੇ ਦੇ ਨਾਲ ਲੈ ਲਈਏ। ਬਹੁਤ ਸੋਹਣਾ ਰੰਗ ਹੈ ਜੀ, ਐਮਬ੍ਰੋਇਡਰੀ ਬਹੁਤ ਸੋਹਣੀ ਹੈ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਇਸ ਦਾ ਸਕਰੀਨਸ਼ਾਟ ਲੈ ਲਿਓ। ਅਗਲਾ ਬੜਾ ਸੋਹਣਾ ਰੰਗ ਹੈ, ਨਵਾਂ ਜਿਹਾ ਰੰਗ ਹੈ, ਬਰਾਊਨ ਜੀ, ਸੌਫਟ ਪਸ਼ਮੀਨੇ ਦੇ ਉੱਤੇ ਰਹੂਗਾ, ਬਰਾਊਨ ਇਹ ਕਲਰ ਹੈ ਤੇ ਇਹਦਾ ਨੈਕ ਲਾਈਨ ਬਣਿਆ ਹੋਇਆ, ਬਹੁਤ ਸੋਹਣਾ ਨੈਕ ਲਾਈਨ ਬਣਿਆ ਮਸਟਰਡ ਕਲਰ ਦੇ ਵਿੱਚ, ਲੈਮਨ ਦੇ ਵਿੱਚ, ਹੈ ਨਾ। ਪਹਿਲਾਂ ਕਲਰ ਦੇਖੋ, ਬੜਾ ਸੋਹਣਾ ਗੋਲਡਨ ਬਰਾਊਨ ਜਿਹਾ ਇਹ ਰੰਗ ਹੈ। ਸੌਫਟ ਇਹ ਪਸ਼ਮੀਨਾ ਰਹੂਗਾ, ਬਿਲਕੁਲ ਸੌਫਟ ਪਸ਼ਮੀਨਾ ਰਹੂਗਾ ਤੇ ਇਹਦੀ ਐਮਬ੍ਰੋਇਡਰੀ ਹੈ ਜੀ ਨੈਕ ਲਾਈਨ ਦੀ, ਨੈਕ ਲਾਈਨ ਦੀ ਇਹਦੀ ਐਮਬ੍ਰੋਇਡਰੀ ਹੈ ਤੇ ਸਿੰਗਲ ਟਾਂਕੇ ਦੀ ਸਾਰੇ ਐਮਬ੍ਰੋਇਡਰੀ ਰਹੂਗੀ। ਐਮਬ੍ਰੋਇਡਰੀ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਤੇ ਆਹ ਇਹਨਾਂ ਦੀਆਂ ਰਹਿਣਗੀਆਂ ਜੀ ਬਾਹਾਂ, ਬਾਹਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਇਹਨਾਂ ਦੇ ਫਰਿਲਸ ਲੱਗੀ ਹੋਈਆਂ ਨੇ ਤੇ ਬਰੀਕ ਜਿਹੀ ਇਹਦੀ ਬੇਲ ਆਈ ਹੈ। ਬੜੀ ਸੋਹਣੀਆਂ ਇਹ ਲੱਗਦੀਆਂ ਨੇ ਫਰਿਲਸ ਜਿਹੀਆਂ ਬਣੀਆਂ, ਬੈਲ ਸਲੀਵਸ ਜਦ ਬਣਾਉਣੇ ਆ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਇਸ ਦਾ ਸਕਰੀਨਸ਼ਾਟ ਲੈ ਲਿਓ। ਇਹ ਇਸ ਦੀ ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਸਟਿਚ ਕਰਵਾ ਸਕਦੇ ਹੋ, ਪਾਕਟ ਸਟਾਈਲ ਦੇ ਨਾਲ, ਇੰਡੋ ਵੈਸਟਰਨ ਸਟਾਈਲ ਦੇ ਨਾਲ, ਕਿਸੇ ਵੀ ਤਰੀਕੇ ਦੇ ਨਾਲ ਕਰਾ ਸਕਦੇ ਹੋ। ਬਰਾਊਨ ਕਲਰ ਦੇ ਉੱਤੇ ਲੈਮਨ ਐਮਬ੍ਰੋਇਡਰੀ ਹੈ, ਨੈਕ ਲਾਈਨ ਬਹੁਤ ਸੋਹਣਾ ਹੈ, ਫਰਿਲਸ ਵਾਲੀਆਂ ਇਹਨਾਂ ਦੀਆਂ ਸਲੀਵਸ ਰਹਿਣਗੀਆਂ, ਫਰਿਲਸ ਵਾਲੀਆਂ ਇਹਨਾਂ ਦੀਆਂ ਸਲੀਵਸ ਰਹਿਣਗੀਆਂ। ਅਗਲਾ ਜਿਹੜਾ ਡਿਜ਼ਾਈਨ ਹੈ, ਸੂਟ ਹੈ, ਇਹ ਵੀ ਸੇਮ ਕਲਰ ਹੈ ਜਿਹੜੇ ਮੈਂ ਦੋ ਤਿੰਨ ਸੂਟ ਦਿਖਾ ਚੁੱਕੀ ਹਾਂ ਹੇਠਾਂ, ਪਰ ਡਿਜ਼ਾਈਨ ਇਹਦਾ ਵੱਖਰਾ ਹੈ, ਇਹਦਾ ਡਿਜ਼ਾਈਨ ਵੱਖਰਾ ਹੈ ਉਹਨਾਂ ਦੇ ਨਾਲੋਂ। ਇਹ ਸੈਂਟਰ ਪੈਨਲ ਹੈ ਜੀ, ਸੈਂਟਰ ਪੈਨਲ ਦੇ ਨਾਲ ਬੂਟੇ ਰਹਿਣਗੇ, ਬਹੁਤ ਸੋਹਣੇ ਬੂਟੇ ਨੇ, ਬੜੀ ਸੂਦਿੰਗ ਜਿਹੇ ਰੰਗ ਲੱਗੇ ਹੋਏ ਨੇ, ਫਿਨਿਸ਼ਿੰਗ ਦੇ ਵਿੱਚ ਨੇ। ਐਮਬ੍ਰੋਇਡਰੀ ਤੁਸੀਂ ਚੈੱਕਅਪ ਕਰ ਸਕਦੇ ਹੋ ਇਹਨਾਂ ਦੇ, ਬੜੀ ਸੋਹਣੀ ਹੈ। ਕਲੋਜ਼ ਅਪ ਦੇਖ ਲਓ, ਕਲਰ ਕੰਬੀਨੇਸ਼ਨ ਦੇਖ ਲਓ। ਜੇ ਇਹ ਸੂਟ ਚੰਗਾ ਲੱਗਦਾ ਤਾਂ ਇਸ ਦਾ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਸਾਰਿਆਂ ਨੂੰ ਬਾਰ-ਬਾਰ ਰਿਕੁਐਸਟ ਕਰ ਰਹੀ ਹਾਂ, ਪਲੀਜ਼ ਐਮਬ੍ਰੋਇਡਰੀ ਦੀ ਲਓ। ਜਿਵੇਂ ਇਹ ਐਮਬ੍ਰੋਇਡਰੀ ਹੈ ਤਾਂ ਇਸ ਦਾ ਸਕਰੀਨਸ਼ਾਟ ਲੈ ਕੇ ਕਰਿਓ, ਕਿਉਂਕਿ ਸੇਮ ਕਲਰ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਸਭ ਦੀਆਂ ਕਢਾਈਆਂ ਵੱਖਰੀਆਂ ਨੇ।
ਤੇ ਆਹ ਇਹਨਾਂ ਦੀ ਬਾਹਾਂ ਦੇ ਉੱਤੇ ਬੂਟਾ ਆਊਗਾ ਜੀ। ਆਹ ਬੂਟਾ ਇਹਦੀ ਬਾਹਾਂ ਦੇ ਉੱਤੇ ਰਹੂਗਾ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਖਿੜਵਾਂ ਜਿਹਾ ਰੰਗ ਹੈ। ਠੰਡ ਦੇ ਵਿੱਚ ਤਾਂ ਬੜੇ ਸੋਹਣੇ ਲੱਗਦੇ ਨੇ ਖਿੜਵੇਂ ਜਿਹੇ ਰੰਗ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਬਹੁਤ ਸੋਹਣੇ ਖਿੜਵੇਂ ਜਿਹੇ ਪਿੰਕ ਪਿੰਕਿਸ਼ ਪੀਚ ਜਿਹੇ ਰੰਗ ਨੇ, ਗਾਜਰੀ। ਕਲੋਜ਼ਅਪ ਤੁਸੀਂ ਐਮਬ੍ਰੋਇਡਰੀ ਦਾ ਦੇਖ ਸਕਦੇ ਹੋ। ਪ੍ਰਾਈਸ ਇਸ ਦੀ ਵੀ ਦੋ ਹਜ਼ਾਰ ਹੈ। ਸਾਰਿਆਂ ਦੀ ਪ੍ਰਾਈਸਿਸ ਬੜੀਆਂ ਜੈਨੂਅਨ ਨੇ। ਸਾਰੀਆਂ ਭੈਣਾਂ ਪੁੱਛ ਰਹੀਆਂ ਸੀਗੀਆਂ ਕਿ ਜਿਹੜੇ ਪਿਛਲੇ ਪਸ਼ਮੀਨੇ ਬਲੌਕ ਪ੍ਰਿੰਟਸ ਦੇ ਅਸੀਂ ਸੂਟਸ ਪਾਏ ਸੀਗੇ, ਉਹਨਾਂ ਦੀ ਪ੍ਰਾਈਸਿਸ ਤਿੰਨ ਹਜ਼ਾਰ ਹੈ ਜੀ। ਸੌਰੀ, ਮੈਂ ਉਸ ਟਾਈਮ ਦੱਸਣਾ ਭੁੱਲ ਗਈ, ਉਹਨਾਂ ਦੀ ਪ੍ਰਾਈਸ ਤਿੰਨ ਹਜ਼ਾਰ ਹੈ। ਬਲੌਕ ਪ੍ਰਿੰਟ ਦੇ ਸੂਟ ਸੀਗੇ, ਟੈਬੇ ਲਾਈਨਿੰਗ ਮਸਲੀਨ ਦੇ ਦੁਪੱਟੇ ਸੀਗੇ, ਕੁਝ ਦੁਪੱਟੇ ਉਹਦੇ ਵਿੱਚ ਪਸ਼ਮੀਨੇ ਦੇ ਸੀਗੇ। ਪ੍ਰਾਈਸਿਸ ਸਭ ਦੀਆਂ ਸੇਮ ਨੇ, ਤਿੰਨ ਹਜ਼ਾਰ ਨੇ। ਜੇ ਕਿਸੇ ਭੈਣ ਨੇ ਖਰੀਦਣਾ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਬਹੁਤੀਆਂ ਭੈਣਾਂ ਨੇ ਪੁੱਛ ਲਿਆ, ਬਾਰ-ਬਾਰ ਰਿਪਲਾਈ ਕਰਦੀ ਮੈਂ ਵੀ ਥੱਕ ਗਈ। ਮੈਥੋਂ ਗਲਤੀ ਹੋ ਗਈ ਕਿ ਮੈਂ ਉਹਨਾਂ ਦੀ ਪ੍ਰਾਈਸ ਨਹੀਂ ਮੈਂਸ਼ਨ ਕੀਤੀ ਭੈਣੋ। ਤਿੰਨ ਹਜ਼ਾਰ ਉਹਨਾਂ ਦੀ ਬਲੌਕ ਪ੍ਰਿੰਟਸ ਦੀ ਸੂਟਸ ਦੀ ਹੈਗੀ ਹੈ ਪ੍ਰਾਈਸ। ਜਿਹੜਾ ਇਹ ਕਲਰ ਹੈ ਜੀ, ਇਹ ਪੀਚ ਕਲਰ ਦੇ ਉੱਤੇ ਹੈ। ਪੀਚ ਕਲਰ ਦੇ ਉੱਤੇ ਹੈ, ਬੜੀ ਸੋਹਣੀ ਇਹਦੇ ਉੱਤੇ ਬੇਲ ਹੈ, ਬੜੀ ਸੋਹਣੀ ਇਹਦੇ ਉੱਤੇ ਬੇਲ ਰਹੂਗੀ। ਕਲਰਸ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਤੇ ਉੱਪਰ ਸੰਘਣੀਆਂ ਬੁੱਟੀਆਂ ਰਹਿਣਗੀਆਂ, ਬੜੀਆਂ ਸੋਹਣੀਆਂ ਇਹਨਾਂ ਦੇ ਉੱਤੇ ਬੁੱਟੀਆਂ ਨੇ। ਸਾਰੀ ਸ਼ਰਟ ਦੇ ਉੱਤੇ ਇਸ ਤਰੀਕੇ ਦੇ ਨਾਲ ਬੁੱਟੀਆਂ ਰਹਿਣਗੀਆਂ। ਕਲਰ ਇਹਦੇ ਨਾਲ ਲਵੈਂਡਰ ਯੂਜ਼ ਕੀਤਾ, ਲਵੈਂਡਰ ਐਂਡ ਪਰਪਲ the use ਕੀਤਾ ਗਿਆ ਤੇ ਬਾਹਾਂ ਇਹਨਾਂ ਦੀਆਂ ਵੀ ਹੈਵੀ ਰਹਿਣਗੀਆਂ ਜੀ। ਬਾਹਾਂ ਇਹਨਾਂ ਦੀਆਂ ਵੀ ਬੜੀਆਂ ਸੋਹਣੀਆਂ ਹੈਵੀ ਰਹਿਣਗੀਆਂ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਇਸ ਦਾ ਸਕਰੀਨਸ਼ਾਟ ਲੈ ਲਿਓ। ਤੇ ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਕਲਰ ਇਸ ਪੀਚ ਕਲਰ ਦਾ ਹੈਗਾ। ਓਵਰਆਲ ਲੁੱਕ ਇਸ ਤਰੀਕੇ ਦੀ ਰਹੂਗੀ। ਬਾਰਡਰ ਹੈ ਹੇਠਾਂ ਘੇਰੇ ਦੇ ਉੱਤੇ ਤੇ ਉਵੇਂ ਬਾਹਾਂ ਦੇ ਉੱਤੇ ਬ੍ਰੌਡ ਬਾਰਡਰ ਹੈ ਜੀ। ਬਹੁਤ ਹੀ ਪਿਆਰੇ, ਬਹੁਤ ਸੋਹਣੇ ਖਿੜਵੇਂ ਜਿਹੇ ਡਿਫਰੈਂਟ ਕਲਰ ਦੇ ਇਹ ਸੂਟਸ ਨੇ। ਸਭ ਦੀਆਂ ਕਢਾਈਆਂ ਵੱਖਰੀਆਂ ਨੇ, ਨਵੇਂ ਸੈਂਪਲਸ ਨੇ। ਸੇਮ ਰੱਖਣੀ ਹੈ ਤੁਸੀਂ ਸੇਮ ਪਿਕ ਕਰ ਸਕਦੇ ਹੋ, ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਕਰਾਉਣਾ ਚਾਹੁੰਦੇ ਤਾਂ ਉਹ ਵੀ ਹੋ ਜਾਊਗਾ। ਉਮੀਦ ਕਰਦੀ ਹਾਂ ਜਿੰਨੇ ਵੀ ਸੂਟਸ ਲੈ ਕੇ ਆਏ ਆ ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।